ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਕਣਕ ਦੀ ਹੈ ਤੇ ਆਖਰੀ ਅਵਸਥਾ ਵਿੱਚ ਹੁਣ ਕਣਕਾਂ ਸ਼ਿਫਟ ਹੋਣ ਲੱਗੀਆਂ ਹੈਗੀਆਂ, ਜਿਹੜੀਆਂ ਕਣਕਾਂ ਅਗੇਤੀਆਂ ਬੀਜੀਆਂ। ਨਸਾਰਾ ਹੋ ਚੁੱਕਿਆ, ਕਿਤੇ ਕਿਤੇ ਫਲਾਵਰਿੰਗ ਸਟੇਜ ਚੱਲ ਰਹੀ ਹੈ, ਕਿਤੇ ਕਿਤੇ ਨਸਾਰਾ ਹਜੇ ਮੁਕੰਮਲ ਨਹੀਂ ਹੋਇਆ। ਪਛੇਤੀਆਂ ਕਣਕਾਂ ਦੇ ਵਿੱਚ ਨਸਾਰਾ ਹਜੇ ਦਸ ਦਿਨਾਂ ਤੱਕ ਦਿਖਾਈ ਦੇਣ ਲੱਗੂਗਾ। ਜ਼ਿਆਦਾਤਰ ਇਹ ਦੇਖਿਆ ਜਾਂਦਾ ਹੈਗਾ ਪਿਛਲੇ ਰੁਝਾਨਾਂ ਦੇ ਮੁਤਾਬਕ ਕਿ ਜਿੱਥੇ ਦਰਖਤਾਂ ਦਾ ਝੁੰਡ ਹੈ ਜਾਂ ਕੋਈ ਨੇੜੇ ਕੋਈ ਕੰਧ ਹੈ ਜਾਂ ਕੋਈ ਹੋਰ ਤਰੀਕੇ ਦੀ ਸਥਿਤੀ ਹੈ ਜਿੱਥੇ ਪੜਸੇਕਾ ਬਣਦਾ ਹੈ, ਰਾਤ ਦੇ ਸਮੇਂ ਥੋੜ੍ਹੀ ਠੰਡ ਘੱਟ ਰਹਿੰਦੀ ਹੈ, ਤਾਂ ਉੱਥੇ ਕਣਕ ਆਮ ਟਾਈਮ ਦੇ ਨਾਲੋਂ ਇੱਕ ਹਫ਼ਤਾ ਪਹਿਲਾਂ ਬੱਲ ਬੱਲੀਆਂ ਦਿਖਾਉਂਦੀ ਹੈ। ਤਾਂ ਉੱਥੋਂ ਹੀ ਆਪਾਂ ਨੂੰ ਅੰਦਾਜ਼ਾ ਲਾ ਲੈਣਾ ਚਾਹੀਦਾ ਵੀ ਆਪਾਂ ਹੁਣ ਸਪਰੇਹਾਂ ਕਿਹੜੀਆਂ ਕਰਨੀਆਂ ਹੈਗੀਆਂ। ਹੁਣ ਕਣਕ ਦੇ ਉੱਪਰ ਕਿਸੇ ਵੀ ਤਰੀਕੇ ਦਾ ਉਹ ਪ੍ਰੋਡਕਟ ਕਰਨ ਦੀ ਲੋੜ ਨਹੀਂ ਹੈਗੀ ਜਿਸ ਦੇ ਨਾਲ ਬੂਟਾ ਜ਼ਿਆਦਾ ਹਰਾ ਹੁੰਦਾ, ਬੂਟਾ ਜ਼ਿਆਦਾ ਬੂਟਾ ਮਾਰਦਾ ਹੈਗਾ। ਹੁਣ ਮੁਕੰਮਲ ਉਹਦੇ ਟਿਲਰਿੰਗ ਅਵਸਥਾ ਖਤਮ ਹੋ ਚੁੱਕੀ ਹੈ, ਉਹਦੇ ਹ ਕੱਦ ਬਣਾਉਣ ਵਾਲੀ ਅਵਸਥਾ ਵੀ ਖਤਮ ਹੋ ਚੁੱਕੀ ਹੈ। ਜਿਸ ਬੂਟੇ ਦੇ ਵਿੱਚ ਬੱਲੀ ਬਣ ਚੁੱਕੀ ਹੈ ਜਾਂ ਬੱਲੀ ਬਾਹਰ ਆ ਚੁੱਕੀ ਹੈ, ਉਸ 'ਤੇ ਆਪਾਂ ਨੇ ਕੋਈ ਵੀ ਕੱਦ ਰੋਕਣ ਵਾਲਾ ਹਾਰਮੋਨ ਨਹੀਂ ਕਰਨਾ, ਨਾ ਹੀ ਕੱਦ ਵਧਾਉਣ ਵਾਲਾ ਹਾਰਮੋਨ ਕਰਨਾ, ਕਿਉਂਕਿ ਜਿਹੜੀਆਂ ਕਣਕਾਂ ਦਸੰਬਰ ਦੇ ਵਿੱਚ ਬਿਜਾਈ ਹੋਈਆਂ ਤਾਂ ਜਨਵਰੀ ਦੇ ਵਿੱਚ ਬਾਈ ਦਸੰਬਰ ਤੋਂ ਲੈ ਕੇ ਪੰਜ ਫਰਵਰੀ ਤੱਕ ਬਹੁਤ ਘੱਟ ਸੂਰਜ ਦੀ ਆਮਦ ਹੋਈ ਹੈ ਅਤੇ ਜਿਸ ਕਰਕੇ ਸੰਘਣੀਆਂ ਧੁੰਦਾਂ ਪਈਆਂ ਅਤੇ ਕਣਕ ਦੀ ਜਿਹੜੀ ਗਰੋਥ ਆ ਉਹ ਸਪਰੈਸ ਸੀਗੀ, ਉਹ ਕ ਉਹ ਵਧੀ ਨਹੀਂ ਹੈਗੀ, ਕਈ ਵੱਟਾਂ ਹੀ ਡੱਗੀਆਂ ਹੈਗੀਆਂ। ਤਾਂ ਉੱਥੇ ਜੇਕਰ ਤੁਸੀਂ ਕੋਈ ਇਸ ਤਰ੍ਹਾਂ ਦਾ ਗਰੋਥ ਪ੍ਰਮੋਟਰ ਦਾ ਸਹਾਰਾ ਲੈਂਦੇ ਹੋ ਜਿਹਦੇ ਨਾਲ ਕਣਕ ਹਰੀ ਭਰੀ ਹੁੰਦੀ ਹੈ ਜਾਂ ਕਣਕ ਦਾ ਕੱਦ ਵੱਧਦਾ ਹੈਗਾ ਜਾਂ ਕਣਕ ਦੇ ਉੱਤੇ ਹਰਿਆਲੀ ਆਉਂਦੀ ਹੈਗੀ ਆ, ਤਾਂ ਉਹਦਾ ਨਸਾਰਾ ਲੇਟ ਹੋਵੇਗਾ, ਜਿਹੜੀ ਅਵਸਥਾ ਉਹਦੇ ਚੱਲ ਰਹੀ ਆ ਥੋੜ੍ਹੀ ਜਿਹੀ ਲੰਬੀ ਹੋ ਜਾਵੇਗੀ। ਤਾਂ ਫਿਰ ਜੇ ਨਸਾਰਾ ਲੇਟ ਹੋਵੇਗਾ ਤਾਂ ਉਹ ਆਉਣ ਵਾਲੀ ਜਿਹੜੀ ਗਰਮੀ ਦੀ ਵਿੰਡੋ ਹੈਗੀ ਆ ਉਹਦੇ ਵਿੱਚ ਉਹਦਾ ਨਸਾਰਾ ਜਾਵੇਗਾ ਅਤੇ ਝਾੜ ਘਟਣ ਦੇ ਅਸਾਰ ਬਣ ਜਾਂਦੇ ਹੈਗੇ ਆ। ਹੁਣ ਜਿਹੜੀ ਆਪਾਂ ਗਲਤੀ ਕਰ ਰਹੇ ਹੈਗੇ ਆ, ਸਭ ਤੋਂ ਵੱਡੀ ਗਲਤੀ, ਕਿਸਾਨ ਭਰਾ ਵੀਡੀਓ ਦੇ ਨੀਚੇ ਕਮੈਂਟਾਂ ਦੇ ਵਿੱਚ ਫੋਟੋਆਂ ਪਾਉਂਦੇ ਨੇ ਜਾਂ ਇਨਬੈਕਸ ਦੇ ਵਿੱਚ ਜਾਂ ਕਾਲ ਦੇ ਵਿੱਚ ਜਾਂ ਜਦੋਂ ਕਿਤੇ ਮਿਲਦੇ ਹਾਂ ਆਪਾਂ ਮਾਰਕੀਟ ਦੇ ਵਿੱਚ, ਉਦੋਂ ਇਹ ਗੱਲ ਸਾਹਮਣੇ ਆਉਂਦੀ ਹੈਗੀ ਹੈ ਕਿ ਕਿਸਾਨ ਇੱਕ ਸਪਰੇਅ ਕਰਨ ਦਾ ਮਨ ਬਣਾਉਂਦਾ, ਚਾਹੇ ਫੰਗੀਸਾਈਡ ਹੈ, ਚਾਹੇ ਐਨ ਪੀ ਕੇ ਹੈ, ਚਾਹੇ ਕੋਈ ਹੋਰ ਸਪਰੇਅ ਹੈ। ਪਹਿਲਾਂ ਉਸ ਤੋਂ ਕੋਈ ਮੈਂਗਨੀਜ਼ ਦੀ ਸਪਰੇਅ ਨਹੀਂ ਹੋਈ, ਕੋਈ ਇਸ ਤਰ੍ਹਾਂ ਦਾ ਸਿਸਟਮ ਬਣ ਗਿਆ ਸੀਗਾ, ਜਾਂ ਨਦੀਨਾਂ ਦੀ ਸਪਰੇਅ ਨਹੀਂ ਹੋਈ। ਨਦੀਨਾਂ ਦੀ ਸਪਰੇਅ ਤਾਂ ਹੁਣ ਹੋ ਹੀ ਨਹੀਂ ਸਕਦੀ, ਪਰ ਕਦੇ ਵੀ ਕੋਈ ਵੀ ਕਿਸਾਨ ਜਦੋਂ ਇੱਕ ਸਪਰੇਅ ਕਰਨ ਦਾ ਮਨ ਬਣਾਉਂਦਾ ਹੈਗਾ ਤਾਂ ਅਕਸਰ ਉਹਦੇ ਨਾਲ ਉਹ ਇੱਕ ਤੋਂ ਵੱਧ ਸਪਰੇਹਾਂ ਮਿਕਸ ਕਰਦਾ ਹੈਗਾ। ਜੇਕਰ ਆਪਾਂ ਨੂੰ ਇੱਕ ਤੋਂ ਵੱਧ ਮਿਕਸ ਸਪਰੇਹਾਂ ਕਰਨ ਦੀ ਲੋੜ ਪੈ ਰਹੀ ਹੈ ਤਾਂ ਉਹਨਾਂ ਦੀ ਡੋਜ਼ ਆਪਾਂ ਨੂੰ ਪੂਰਨ ਤੌਰ 'ਤੇ ਪਤਾ ਹੋਣੀ ਚਾਹੀਦੀ ਆ, ਨਹੀਂ ਤਾਂ ਪੱਤੇ ਸੜਨਗੇ। ਕੱਲ੍ਹ ਇੱਕ ਵੀਰ ਦਾ ਫੋਨ ਆਇਆ, ਕਹਿੰਦਾ ਦੋ ਸੌ ਗ੍ਰਾਮ ਬਰੋਨ ਪਾਈ ਹੈ ਅਤੇ ਪਾਣੀ ਸਾਡਾ ਅੱਸੀ ਲੀਟਰ ਹੀ ਲੱਗਿਆ ਹੈਗਾ ਅਤੇ ਪੱਤੇ ਸੜ ਗਏ ਹੈਗੇ ਆ। ਹੁਣ ਪੱਤੇ ਸੜਨਗੇ ਹੀ, ਝੰਡਾ ਪੱਤਾ ਵੈਸੇ ਹੀ ਬਹੁਤ ਸੋਹਲ ਹੁੰਦਾ, ਨੀਚਲੇ ਪੱਤੇ ਖਰਾਬ ਹੋ ਰਹੇ ਆ। ਹੁਣ ਇੱਕ ਕਣਕ ਦੇ ਬੂਟੇ ਦੇ ਉੱਪਰ ਜੇਕਰ ਚਾਰ ਤੋਂ ਵੱਧ ਪੱਤੇ ਹੈਗੇ ਆ ਤਾਂ ਆਪਣਾ ਉੱਪਰਲੇ ਦੋ ਪੱਤਿਆਂ ਨੂੰ ਤੰਦਰੁਸਤ ਰੱਖ ਲਈਏ, ਇੰਨਾ ਹੀ ਬਹੁਤ ਆ। ਨਿਚਲੇ ਪੱਤਿਆਂ ਨੂੰ ਬੂਟੇ ਨੇ ਆਪਣੇ ਆਪ ਹੀ ਭੋਜਨ ਘੱਟ ਦੇਣਾ ਸ਼ੁਰੂ ਕਰ ਦਿੱਤਾ ਹੁੰਦਾ ਹੈਗਾ, ਉਹ ਉੱਪਰਲੇ ਪੱਤਿਆਂ ਦੇ ਉੱਤੇ ਜ਼ਿਆਦਾ ਫੋਕਸ ਕਰ ਰਿਹਾ ਹੁੰਦਾ। ਬੂਟੇ ਦਾ ਧਿਆਨ ਹੈਗਾ, ਬੂਟੇ ਦੀ ਖੁਰਾਕ ਦਾ ਹਿੱਸਾ ਜਿਹੜਾ ਹੈਗਾ ਬੂਟੇ ਦੇ ਹੋਰ ਕੰਮਾਂ ਵਿੱਚ ਘੱਟ ਵਰਤਿਆ ਜਾਵੇ। ਆਪਾਂ ਉਹਨੂੰ ਇਸ ਤਰੀਕੇ ਦੀ ਖੁਰਾਕ ਦੇਣੀ ਹੈਗੀ ਹੈ ਕਿ ਬੱਲੀ ਦੇ ਵਿੱਚ ਜਿਹੜਾ ਹੁਣ ਦੁੱਧ ਬਣਨ ਦੀ ਸ਼ੁਰੂ ਹੋਣੀ ਹੈ ਅਵਸਥਾ, ਉਸ ਤੋਂ ਪਹਿਲਾਂ ਫਲਾਵਰਿੰਗ ਅਵਸਥਾ ਆਉਣੀ ਹੈਗੀ ਆ, ਉਹਦੇ ਵਾਸਤੇ ਜਿਹੜੇ ਐਨਰਜੀ ਦੀ ਲੋੜ ਹੈਗੀ ਆ ਉਹ ਆਪਾਂ ਪ੍ਰੋਵਾਈਡ ਕਰੀਏ। ਮੈਂ ਡੇਢ ਕਿਲੋ ਤੇਰਾਂ ਜ਼ੀਰੋ ਪੰਤਾਲੀ ਹੀ ਕਹਿਣਾ ਹੈਗਾ, ਕਿਉਂਕਿ ਕੁਛ ਨਾ ਕੁਛ ਤੁਸੀਂ ਮਿਕਸ ਕਰਨਾ ਹੁੰਦਾ ਹੈਗਾ। ਇਹ ਸੌ ਲੀਟਰ ਦੀ ਡੋਜ਼ ਆ, ਕੁਛ ਵੀਰ ਡੇਢ ਸੌ ਲੀਟਰ ਪਾਣੀ ਲਾਉਂਦੇ ਆ ਤਾਂ ਉਹ ਇਸ ਤਰੀਕੇ ਨਾਲ ਉਸ ਨੂੰ ਵਧਾ ਵੀ ਸਕਦੇ ਹੈਗੇ ਆ, ਉਹ ਤੇਈ ਸੌ ਗ੍ਰਾਮ ਵੀ ਯੂਜ਼ ਕਰ ਸਕਦੇ ਆ, ਪੱਚੀ ਸੌ ਗ੍ਰਾਮ ਵੀ ਯੂਜ਼ ਕਰ ਸਕਦੇ ਹੈਗੇ ਆ। ਜੇਕਰ ਤੁਸੀਂ ਇਕੱਲਾ ਤੇਰਾਂ ਜ਼ੀਰੋ ਪੰਤਾਲੀ ਯੂਜ਼ ਕਰਨਾ ਤਾਂ ਪੰਜਾਹ ਲੀਟਰ ਦੇ ਵਿੱਚ ਕਿੱਲੋ, ਸੌ ਲੀਟਰ 'ਚ ਦੋ ਕਿੱਲੋ, ਉਸ ਤੋਂ ਵੱਧ ਜਿਵੇਂ ਪਾਣੀ ਵੱਧ ਲੱਗਦਾ ਹੈਗਾ। ਕਈ ਵੀਰ ਇੱਦਾਂ ਕਹਿੰਦੇ ਹੈਗੇ ਕਿ ਯੂਨੀਵਰਸਿਟੀ ਨੇ ਚਾਰ ਕਿੱਲੋ ਸਿਫਾਰਸ਼ ਕਰਤਾ, ਚਾਰ ਕਿੱਲੋ ਸਿਫਾਰਸ਼ ਕੀਤਾ ਹੈਗਾ, ਦੋ ਸੌ ਲੀਟਰ ਪਾਣੀ ਵੀ ਨਾਲ ਸਿਫਾਰਸ਼ ਕੀਤਾ ਹੈਗਾ। ਪਾਣੀ ਤੁਸੀਂ ਅੱਸੀ ਲੀਟਰ ਲਾਓਗੇ ਤੇ ਤੁਸੀਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਚਾਰ ਕਿੱਲੋ ਵਰਤ ਲਿਆ ਤਾਂ ਉਹਨੇ ਫਾਇਦਾ ਤਾਂ ਪਤਾ ਨਹੀਂ ਕਰਨਾ ਕਿ ਨਹੀਂ ਕਰਨਾ, ਉਹਨੇ ਬਰਨਿੰਗ ਕਰ ਦੇਣੀ ਹੈਗੀ, ਸੈੱਲ ਡੈਮੇਜ ਕਰ ਦੇਣੇ ਆ, ਪੱਤਿਆਂ ਦੇ ਉੱਤੇ ਸਾੜਾ ਪਾ ਦੇਣਾ ਹੈਗਾ, ਉਹਦੇ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਕੁਛ ਵੀਰ ਪੁੱਛਦੇ ਹੈਗੇ ਆ ਕਿ ਹੁਣ ਜ਼ਿੰਕ ਦੀ ਸਪਰੇਅ ਕੀਤੀ ਜਾ ਸਕਦੀ ਹੈ। ਵੈਸੇ ਕਣਕ ਦੇ ਬੂਟੇ ਦਾ ਕਰੈਕਟਰ ਹੈਗਾ ਕਿ ਜ਼ਿੰਕ ਮੈਟਲ ਨੂੰ ਇਹ ਕੱਟ ਲੈਂਦਾ ਹੈਗਾ, ਪਰ ਆਪਾਂ ਮੈਂ ਰਿਕੁਐਸਟ ਕਰ ਰਿਹਾ ਪਿਛਲੇ ਦੋ ਤਿੰਨ ਸਾਲਾਂ ਤੋਂ ਕਿ ਆਪਾਂ ਕਣਕ ਨੂੰ ਬਾਇਓ ਫੋਰਟੀਫਾਈਡ ਬਣਾਈਏ। ਆਪਾਂ ਜੇ ਆਪਾਂ ਘਰ ਦੇ ਖਾਣ ਲਈ ਕਣਕ ਰੱਖਣੀ ਆ, ਈਵਨ ਕਿ ਮਾਰਕੀਟ ਵੀ ਦੇਣੀ ਹੈਗੀ ਆ, ਤੇ ਤੁਸੀਂ ਕਿੰਨੀ ਵੀ ਕਣਕ ਦੀ ਖੇਤੀ ਕਰਦੇ ਹੈਗੇ ਹੋ ਤਾਂ ਫਲਾਵਰਿੰਗ ਅਵਸਥਾ ਜਾਣ ਤੋਂ ਬਾਅਦ ਜਦੋਂ ਹੀ ਦੁੱਧ ਅਵਸਥਾ ਚੱਲ ਰਹੀ ਹੁੰਦੀ ਆ, ਤੁਸੀਂ ਲਿਕੁਇਡ ਜ਼ਿੰਕ ਦੋ ਐਮ ਐਲ ਪ੍ਰਤੀ ਲੀਟਰ ਦੇ ਹਿਸਾਬ ਨਾਲ ਇਕੱਲਾ ਕੁਛ ਨਹੀਂ ਮਿਕਸ ਕਰਨਾ, ਸਪਰੇਅ ਕਰ ਦੇਣਾ ਹੈਗਾ। ਇਹ ਸਪਰੇਅ ਤੁਸੀਂ ਬਾਅਦ ਦੁਪਹਿਰ ਦੁਪਹਿਰ ਸਪਰੇਅ ਕਰਨਾ ਹੈਗਾ। ਇਹ ਨਹੀਂ ਹੈਗਾ ਕਿ ਤੁਸੀਂ ਕੁਛ ਉਹਦੇ ਨਾਲ ਮਿਕਸ ਕਰ ਲਓਗੇ ਤੇਰਾਂ ਜ਼ੀਰੋ ਪੰਤਾਲੀ ਜਾਂ ਐਨੀ ਅਦਰ ਕੋਈ ਨਿਊਟਰੀਐਂਟ। ਤਾਂ ਇਸ ਅਵਸਥਾ ਦੇ ਉੱਪਰ ਜ਼ਿੰਕ ਦਿੱਤਾ ਹੋਇਆ ਤੁਹਾਡੇ ਦਾਣਿਆਂ ਦੇ ਵਿੱਚ ਜ਼ਿੰਕ ਦੀ ਮਿਕਦਾਰ ਵਧਾਉਂਦਾ ਹੈਗਾ, ਤੁਹਾਡੇ ਭੋਜਨ ਦੇ ਵਿੱਚ ਜ਼ਿੰਕ ਦੀ ਮਾਤਰਾ ਜਾਊਗੀ, ਜਿਹੜੀ ਕਿ ਅੱਜ ਕੱਲ੍ਹ ਨਵੇਂ ਜੰਮੇ ਬੱਚਿਆਂ ਨੂੰ ਵਿਟਾਮਿਨ ਡੀ ਥ੍ਰੀ ਅਤੇ ਜ਼ਿੰਕ ਕੈਲਸ਼ੀਅਮ ਆਮ ਹੀ ਪਿਆਇਆ ਜਾ ਰਿਹਾ ਹੈਗਾ। ਲੋੜ ਹੈਗੀ ਆ ਕਿ ਖੁਰਾਕੀ ਤੱਤ ਜਿਹੜਾ ਆਪਾਂ ਤਿੰਨ ਸੌ ਪੈਂਹਠ ਦਿਨ ਸੁਬਾਹ, ਸਵੇਰੇ, ਸ਼ਾਮ, ਦੁਪਹਿਰ ਖਾਣਾ ਹੈਗਾ, ਘਰੇ ਸਟੋਰ ਕਰਕੇ ਰੱਖਣਾ ਹੈਗਾ, ਮਾਰਕੀਟ 'ਚ ਦੇਣਾ ਹੈਗਾ, ਆਪਣੇ ਸੀਰੀਆਂ ਸਾਂਝੀਆਂ ਨੇ ਖਾਣਾ ਹੈਗਾ, ਆਪਣੇ ਪਿੰਡ ਦੇ ਵਿੱਚ ਹੋਰ ਜਿਹੜੇ ਖੇਤੀ ਨਹੀਂ ਕਰਦੇ ਲੋਕ ਉਹਨਾਂ ਨੇ ਕਣਕ ਲੈ ਕੇ ਖਾਣੀ ਹੈਗੀ, ਤਾਂ ਉਹਨਾਂ ਦੇ ਭੋਜਨ ਦੇ ਵਿੱਚ ਵੀ ਇਹ ਅੰਸ਼ ਜਾਊਗਾ, ਜਿਹੜਾ ਕਿ ਆਪਣੇ ਕਾਫੀ ਜ਼ਿਆਦਾ ਇਮਿਊਨ ਸਿਸਟਮ ਨੂੰ ਪ੍ਰਭਾਵਿਤ ਕਰਦਾ ਹੈਗਾ। ਤਾਂ ਅੱਜ ਦੇ ਸਮੇਂ ਲੋੜ ਹੈਗੀ ਆ ਕਿ ਜਿਸ ਤੱਤ ਦੀ ਲੋੜ ਹੈ ਪੋਟਾਸ਼, ਖਾਸ ਕਰਕੇ ਪੋਟਾਸ਼ ਬੂਟੇ ਨੂੰ ਜੰਮਣ ਤੋਂ ਲੈ ਕੇ ਮਰਨ ਤੱਕ ਚਾਹੀਦੀ ਹੈ।
ਤੇ ਅੰਤ ਜਿੰਨੀ ਜ਼ਿਆਦਾ ਐਕਟਿਵ ਹੋਊਗੀ, ਓਨਾ ਜ਼ਿਆਦਾ ਭੋਜਨ ਦਾ ਆਦਾਨ ਪ੍ਰਦਾਨ ਹੋਊਗਾ ਤੇ ਓਨਾ ਹੀ ਬੂਟੇ ਦੇ ਵਿੱਚ ਫਰੂਟ ਆ ਜਿਹੜਾ ਉਹ ਸਿਹਤਮੰਦ ਹੋਊਗਾ। ਤੇਰਾਂ ਜ਼ੀਰੋ ਪੰਤਾਲੀ ਜ਼ੀਰੋ ਬਵੰਜਾ ਚੌਂਤੀ ਦੇ ਵਿੱਚ ਕਈ ਵਾਰ ਫਾਰਮਰ ਉਲਝ ਜਾਂਦੇ ਹੈਗੇ ਆ। ਜੇਕਰ ਕਣਕ ਦਾ ਨਿਸਾਰਾ ਨਹੀਂ ਹੋਇਆ, ਕਣਕ ਗਵਾਲਾ ਲੈ ਰਹੀ ਹੈ, ਕਿਤੇ ਕਿਤੇ ਬੱਲੀ ਉਹਦੀ ਪਾਈਪ ਦੇ ਵਿੱਚ ਆ ਗਈ, ਜ਼ੀਰੋ ਬਵੰਜਾ ਚੌਂਤੀ ਕੀਤੀ ਜਾ ਸਕਦੀ ਹੈ। ਦੋਨੋਂ ਹੀ ਐਨਰਜੀ ਸੋਰਸ ਆ, ਇਹ ਸਮਝੋ, ਕੋਈ ਬਾਹਲਾ ਜ਼ਿਆਦਾ ਫਰਕ ਨਹੀਂ, ਡੋਜ਼ ਦਾ ਫਰਕ ਹੈਗਾ। ਜ਼ੀਰੋ ਬਵੰਜਾ ਚੌਂਤੀ ਇੱਕ ਕਿੱਲੋ ਸੌ ਲੀਟਰ ਪਾਣੀ, ਇਸ ਤੋਂ ਵੱਧ ਪਾਣੀ ਲੱਗਦਾ ਵਧਾ ਲਓ। ਤੇਰਾਂ ਜ਼ੀਰੋ ਪੰਤਾਲੀ ਆ ਉਹ ਡੇਢ ਤੋਂ ਦੋ ਕਿੱਲੋ ਪ੍ਰਤੀ ਸੌ ਲੀਟਰ ਪਾਣੀ ਵਰਤੀ ਜਾ ਸਕਦੀ ਹੈਗੀ ਆ। ਤੇ ਇਹ ਦੋਨੇ ਹੀ ਜਿਹੜੇ ਤਾਂ ਸਪਰੇਅ ਹੈਗੇ ਆ ਜਾਂ ਦੋਨੇ ਹੀ ਜਿਹੜੀਆਂ ਅਲੱਗ-ਅਲੱਗ ਐਨ ਪੀ ਕੇ ਹੈਗੇ ਆ, ਇਹ ਤੁਹਾਡੇ ਬੂਟੇ ਦੀ ਮਾਈਟੋਕਾਂਡਰੀਆ ਕਪੈਸਿਟੀ ਵਧਾਉਂਦੇ ਹੈਗੇ ਆ, ਉਹਦੇ ਵਿੱਚ ਐਨਰਜੀ ਸਟੋਰੇਜ ਬੈਂਕ ਵਧਾਉਂਦੇ ਹੈਗੇ ਆ। ਤੇ ਹੁਣ ਜਿਵੇਂ ਜਿਵੇਂ ਗਰਮੀ ਅੱਗੇ ਵਧੇਗੀ ਤਾਂ ਜਿਹੜਾ ਵੀਟ ਪਲਾਂਟ ਹੈਗਾ ਇਹ little bit winter loving plant ਹੈਗਾ, ਤੇ ਬਹੁਤ ਜ਼ਿਆਦਾ ਜਦੋਂ ਗਰਮੀ ਹੋ ਜਾਂਦੀ ਹੈਗੀ ਤਾਂ ਇਹਦੀਆਂ ਦ- ਬੱਲੀਆਂ ਦੇ ਵਿੱਚ ਦਾਣੇ ਦੀ ਮਾਤਰਾ ਜਾਂ ਤਾਂ ਘੱਟ ਜਾਂਦੀ ਹੈਗੀ, ਦਾਣੇ ਦਾ weight ਘੱਟ ਜਾਂਦਾ ਹੈਗਾ, ਦਾਣੇ ਦਾ ਸਾਈਜ਼ ਘੱਟ ਜਾਂਦਾ ਹੈਗਾ। ਤਾਂ ਉਸ ਚੀਜ਼ ਨੂੰ ਨਾ ਆਪਾਂ ਜ਼ਿਆਦਾ ਪ੍ਰਭਾਵਿਤ ਹੋਣ ਦੇਈਏ। ਤਾਂ ਇੱਥੇ ਤੁਹਾਡੀ ਜਿਹੜੀ ਹੈਪੀ ਸੀਡਰ ਵਾਲੀ ਕਣਕ ਹੈਗੀ ਆ, ਮਲਚਿੰਗ ਵਾਲੀ ਕਣਕ ਹੈਗੀ ਆ, ਦਰਮਿਆਨੇ ਖੇਤ ਹੈਗੇ ਆ, ਜਿੱਥੇ ਪਾਣੀ ਆਪਾਂ ਦਈਏ ਤੇ ਪਾਣੀ ਦਾ ਲੋਡ ਵੀ ਨਹੀਂ ਲੱਗਦਾ ਹੈਗਾ ਤੇ ਪ- ਮਿੱਟੀ ਦੀ ਵਾਟਰ ਹੋਲਡਿੰਗ ਕਪੈਸਿਟੀ ਵਧੀਆ ਹੈਗੀ ਆ, ਉੱਥੇ ਉਹ ਫਸਲਾਂ ਜ਼ਿਆਦਾ ਸੌਖੀਆਂ ਰਹਿਣਗੀਆਂ, ਦੂਜਿਆਂ ਦੇ ਨਾਲੋਂ ਵਧੀਆ ਝਾੜ ਆਉਣ ਦੇ ਅਸਾਰ ਬਣਨਗੇ। ਤਾਂ ਹੁਣ ਤੁਸੀਂ ਆਪਦੇ ਖੇਤਾਂ ਦੇ ਵਿੱਚ ਤਰੀਕਾ ਵੀ ਫਾਈਨਲ ਕਰ ਲਓ, ਵੈਰਾਈਟੀ ਵੀ ਫਾਈਨਲ ਕਰ ਲਓ ਆਉਣ ਵਾਲੇ ਸਮੇਂ ਦੇ ਲਈ। ਹੁਣ ਤੁਸੀਂ ਆਪਣੇ ਖੇਤਾਂ ਦੇ ਵਿੱਚ ਗੇੜਾ ਮਾਰ ਕੇ ਉਹ ਖੇਤ ਵੀ ਫਾਈਨਲ ਕਰ ਲਓ ਜਿੱਥੇ ਨਦੀਨ ਬਿਲਕੁਲ ਨਹੀਂ ਹੈਗਾ, ਜਿੱਥੇ ਨਦੀਨ ਬਹੁਤ ਜ਼ਿਆਦਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਨਦੀਨ ਉੱਗੂਗਾ, ਇਹਦੀ ਸੰਭਾਵਨਾ ਅੱਜ ਆਪਾਂ ਵਿਅਕਤ ਕਰ ਸਕਦੇ ਹਾਂ। ਉੱਗਣ ਤੋਂ ਬਾਅਦ ਨਦੀਨ ਨੂੰ ਲੇਟ ਟਾਈਮ 'ਚ ਕੰਟਰੋਲ ਕਰਨਾ, ਦਸੰਬਰ ਦੇ ਵਿੱਚ ਆ ਕੇ, ਇਸ ਵਾਰ ਸਰਦੀ ਨਹੀਂ ਪਈ, ਹੋ ਸਕਦਾ ਗਾਂਹ ਵਾਲੀ ਦਸੰਬਰ ਦੇ ਵਿੱਚ ਬਹੁਤ ਜ਼ਿਆਦਾ ਸਰਦੀ ਆ ਜਾਵੇ, ਤਾਂ ਆਪਣੀ ਸਪਰੇ ਸਪਰੇਅ ਨਾ ਹੋਵੇ ਜਾਂ ਲੇਟ ਹੋ ਜਾਵੇ, ਤਾਂ ਫਿਰ ਉਸ ਖੇਤ ਨੂੰ ਉਸ ਤਰੀਕੇ ਨਾਲ ਆਪਾਂ ਕਣਕ ਦੀ ਬਿਜਾਈ ਸਮੇਂ ਕੋਈ ਨਾ ਕੋਈ ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਿਸੇ ਹੋਰ ਵੀਡੀਓ ਰਾਹੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਫੇਸਬੁੱਕ, ਇੰਸਟਾਗ੍ਰਾਮ, YouTube ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। Thank you.